ਅ, ਦੋਸਤੋ, ਅਸੀਂ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਫਰੰਟ ਵੱਲੋਂ, ਅ, ਇਕਾਈ ਸ਼ਹੀਦ ਊਧਮ ਸਿੰਘ ਸਰਕਾਰੀ ਕਾਲਜ ਅ, ਸੁਨਾਮ ਵੱਲੋਂ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ, ਪੰਜਾਬ ਦੇ ਖਾਸ ਤੌਰ ਤੇ ਇਨਸਾਫ ਪਸੰਦ ਲੋਕਾਂ ਦੇ ਨਾਲ ਇਹ ਗੱਲ ਕਰ ਰਹੇ ਹਾਂ ਕਿ ਅਸੀਂ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ, ਪੰਜਾਬ ਦੇ ਵਿੱਚ ਲੰਮੇ ਸਮੇਂ ਤੋਂ ਅ, ਉਚੇਰੀ ਸਿੱਖਿਆ ਨੂੰ ਲੈ ਕੇ ਵੱਖ-ਵੱਖ ਜਿਹੜੇ ਅ, ਮਸਲੇ ਨੇ ਉਹ ਉੱਠਦੇ ਰਹਿੰਦੇ ਨੇਗੇ। ਵੱਖ-ਵੱਖ ਜਿਹੜੇ ਸਵਾਲ ਸਰਕਾਰ ਦੇ ਉੱਤੇ ਤੇ ਇਸ ਸਿਸਟਮ ਦੇ ਉੱਤੇ ਜਿਹੜੇ ਹੁੰਦੇ ਹੁੰਦੇ ਰਹਿੰਦੇ ਨੇਗੇ। ਤਾਂ ਉਹਨਾਂ ਦੇ ਵਿੱਚ ਇੱਕ ਜਿਹੜਾ ਸਵਾਲ ਆ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨਾਂ ਦੀ ਭਰਤੀ ਦਾ ਮਸਲਾ, ਜਿਹੜਾ ਜਿਹੜੀ ਭਰਤੀ ਜਿਹੜੀ ਸੀਗੀ ਕਿ ਸੁਪਰੀਮ ਕੋਰਟ ਤੋਂ ਜਿਹੜੀ ਕੁਐਸ਼ ਹੋ ਚੁੱਕੀ ਹੈਗੀ, ਤੇ ਉਹਦੇ ਵਿੱਚ ਸਰਕਾਰ ਦੀ ਜਿਹੜੀ ਭੂਮਿਕਾ ਦਾ ਆਪਾਂ ਨੂੰ ਪਤਾ ਹੈਗਾ ਕਿ ਉਹ ਪਹਿਲਾਂ ਵੀ ਕਿਵੇਂ ਦੀ ਰਹੀ ਆ, ਤੇ ਅੱਜ ਵੀ ਸਰਕਾਰ ਜਿਹੜੀ ਹੈਗੀ ਰਿਵਿਊ ਪਟੀਸ਼ਨ ਦੇ ਲਈ, ਜਦ ਕਿ ਸਰਕਾਰ ਕਹਿ ਚੁੱਕੀ ਆ ਕਿ ਇਸ ਭਰਤੀ ਨੂੰ ਬਚਾਉਣ ਦੇ ਲਈ ਅਸੀਂ ਰਿਵਿਊ ਪਟੀਸ਼ਨ ਜਿਹੜੀ ਆ ਉਹ ਦਾਇਰ ਕਰਾਂਗੇ ਤੇ ਇਸ ਭਰਤੀ ਨੂੰ ਬਚਾ ਕੇ ਲੈ ਕੇ ਆਵਾਂਗੇ, ਪਰ ਸਰਕਾਰ ਦੀ ਲਗਾਤਾਰ ਆਨਾਕਾਨੀ ਜਿਹੜੀ ਹੈ ਚੱਲ ਰਹੀ ਹੈ, ਲਗਾਤਾਰ ਢਿੱਲ ਮਿੱਠ ਚੱਲ ਰਹੀ ਹੈ, ਲਗਾਤਾਰ ਜਿਹੜੀ ਡਿਲੇ ਚੱਲ ਰਹੀ ਹੈ ਸਰਕਾਰ ਵੱਲੋਂ। ਇਹ ਜਿਹੜੀ ਡਿਲੇ ਆ, ਇਹ ਡਿਲੇ ਜਿਹੜੀ ਆ ਸਾਜ਼ਿਸ਼ੀ ਹੈ। ਪੰਜਾਬ ਸਰਕਾਰ ਸਰਕਾਰ ਦੀ ਜਿਹੜੀ ਸਾਜ਼ਿਸ਼ੀ ਡਿਲੇ ਹੈਗੀ, ਜਿਹੜੀ ਉਚੇਰੀ ਸਿੱਖਿਆ ਦੇ ਖਿਲਾਫ ਹੈਗੀ। ਉਚੇਰੀ ਸਿੱਖਿਆ ਦੇ ਖਿਲਾਫ ਜਾ ਕੇ ਜਿਹੜੀ ਸਰਕਾਰ ਹੈਗੀ, ਉਹ ਜਿਹੜਾ ਐਜੂਕੇਸ਼ਨ ਮਾਫੀਆ ਪੂਰਾ ਬਣਿਆ ਹੋਇਆ ਪੰਜਾਬ ਦੇ ਵਿੱਚ, ਜਿਹਦੇ ਵਿੱਚ ਵੱਡੇ ਵੱਡੇ ਕਾਰਪੋਰੇਟ ਅਦਾਰੇ ਨੇ, ਜਿਹੜੇ ਹੋਰ ਜਿਹੜੇ ਲੋਕ ਨੇਗੇ ਜਿਹੜੇ ਪੰਜਾਬ ਦੇ ਵਿੱਚ ਹਾਇਰ ਐਜੂਕੇਸ਼ਨ ਨੂੰ ਖਤਮ ਕਰਨਾ ਚਾਹੁੰਦੇ ਨੇ, ਜਿਹੜੇ ਇਹਨਾਂ ਸਰਕਾਰੀ ਕਾਲਜਾਂ ਨੂੰ ਖਤਮ ਕਰਨਾ ਚਾਹੁੰਦੇ ਨੇ, ਇਹ ਸਰਕਾਰ ਜਿਹੜੀ ਉਹਨਾਂ ਦੇ ਹੱਕ ਦੇ ਵਿੱਚ ਖੜੀ ਹੈਗੀ। ਤਾਂ ਅਸੀਂ ਵਾਰ-ਵਾਰ ਜਿਹੜੀ ਆ ਸਰਕਾਰ ਨੂੰ ਕਹਿ ਰਹੇ ਹਾਂ ਕਿ ਤੁਸੀਂ ਇਸ ਨੂੰ ਸੁਹਿਰਦਤਾ ਨਾਲ ਲਓ। ਅਸੀਂ ਲੰਮੇ ਸਮੇਂ ਤੋਂ ਸੰਘਰਸ਼ ਕਰਕੇ ਜਿਹੜੀ ਹੈ ਇਹ ਭਰਤੀ ਪੂਰੀ ਚੜ੍ਹਾਈ ਸੀਗੀ, ਪਰ ਸਰਕਾਰ ਦੀ ਫੇਰ ਨਲਾਇਕੀ ਕਰਕੇ ਜਿਹੜੀ ਹੈ ਇਹ ਸਰਕਾਰ ਜਿਹੜੀ ਸੁਪਰੀਮ ਕੋਰਟ ਦੇ ਵਿੱਚੋਂ ਜਿਹੜੀ ਆ ਇਹ ਜਿਹੜੀ ਆ ਜਿਹੜੀ ਇਹ ਭਰਤੀ ਰੱਦ ਹੋਈ ਆ, ਪਰ ਸਰਕਾਰ ਇਹਨੂੰ ਅੱਗੇ ਬਚਾਉਣ ਦੇ ਲਈ ਰਿਵਿਊ ਪਟੀਸ਼ਨ ਤੇ ਜਾਣ ਦੇ ਲਈ ਜਿਹੜੀ ਜਿਹੜੀ ਬਿਲਕੁਲ ਵੀ ਸੁਹਿਰਦ ਹੈ ਨਹੀਂ। ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਆਂਗੇ ਕਿ ਜਲਦ ਤੋਂ ਜਲਦ ਰਿਵਿਊ ਪਟੀਸ਼ਨ ਫਾਈਲ ਕਰੀ ਜਾਵੇ ਤੇ ਜਲਦ ਤੋਂ ਜਲਦ ਪੰਜਾਬ ਦੇ ਲੋਕਾਂ ਦੇ ਵਿੱਚ ਤੁਸੀਂ ਇਹ ਗੱਲ ਲੈ ਕੇ ਆਓ ਕਿ ਕਿ ਤੁਸੀਂ ਤੁਹਾਡੇ ਕੋਲੇ ਜਿਹੜੀ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਨੇ ਤੇ ਲਾਇਬ੍ਰੇਰੀਅਨ ਨੇਗੇ, ਉਹਨਾਂ ਦੇ ਲਈ ਤੁਹਾਡੇ ਕੋਲੇ ਕੀ ਸੋਲੂਸ਼ਨ ਹੈਗਾ ਤੇ ਅੱਗੇ ਉਹਨਾਂ ਲਈ ਤੁਸੀਂ ਕੀ ਕਰਨ ਜਾ ਰਹੇ ਹੋ। ਹਾਲੇ ਤੱਕ ਬੜੀ ਸ਼ਰਮ ਦੀ ਗੱਲ ਹੈਗੀ ਕਿ ਹਾਲੇ ਤੱਕ ਕਿ ਦੋ ਮਹੀਨੇ ਲਗਾਤਾਰ ਹੋ ਚੁੱਕੇ ਨੇ ਕਿ ਇਸ ਭਰਤੀ ਨੂੰ ਰੱਦ ਹੋਇਆਂ, ਪਰ ਪੰਜਾਬ ਦੇ ਮੁੱਖ ਮੰਤਰੀ ਦਾ ਜਿਹੜਾ ਹਾਲੇ ਤੱਕ ਕੋਈ ਵੀ ਬਿਆਨ ਜਿਹੜਾ ਇਸ ਭਰਤੀ ਦੇ ਹੱਕ ਦੇ ਵਿੱਚ ਨਹੀਂ ਆਇਆ। ਇਹ ਬਿਆਨ ਨਾ ਆਉਣਾ, ਇਹ ਬਿਆਨ ਆਉਣਾ ਕੋਈ ਅਚਨਚੇਤ ਨਹੀਂ ਹੈਗਾ, ਇਹ ਬਿਆਨ ਆਉਣਾ ਉਹਨਾਂ ਦੀ ਸਾਜ਼ਿਸ਼ ਹੈਗੀ। ਇਹ ਸਾਜ਼ਿਸ਼ ਜਿਹੜੀ ਦੱਸਦੀ ਹੈ ਕਿ ਉਹ ਕਿਵੇਂ ਜਿਹੜਾ ਉਚੇਰੀ ਸਿੱਖਿਆ ਦੇ ਖਿਲਾਫ ਖੜੇ ਨੇ ਤੇ ਉਚੇਰੀ ਸਿੱਖਿਆ ਨਾਲ ਉਹਨਾਂ ਨੂੰ ਕੋਈ ਸਨੇਹ ਨਹੀਂ, ਕੋਈ ਪਿਆਰ ਨਹੀਂ, ਕੋਈ ਉਹਨਾਂ ਦੀ ਸੁਹਿਰਦਤਾ ਹੈ ਨਹੀਂਗੀ। ਅਸੀਂ ਇਸ ਉਚੇਰੀ ਸਿੱਖਿਆ ਨੂੰ ਬਚਾਉਣ ਦੇ ਲਈ, ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਦੀ ਭਰਤੀ ਨੂੰ ਬਚਾਉਣ ਦੇ ਲਈ ਹਰ ਤਰ੍ਹਾਂ ਦਾ ਜਿਹੜਾ ਸਟਰਗਲ ਕਰਾਂਗੇ, ਹਰ ਤਰ੍ਹਾਂ ਦਾ ਸੰਘਰਸ਼ ਕਰਾਂਗੇ। ਪਹਿਲਾਂ ਵੀ ਲੋਕ, ਪੰਜਾਬ ਦੇ ਲੋਕ ਜਿਹੜੇ ਸਾਡੇ ਨਾਲ ਖੜੇ ਨੇ, ਪਹਿਲਾਂ ਵੀ ਪੰਜਾਬ ਪੂਰਾ ਗਾ ਸਾਡੇ ਨਾਲ ਜਿਹੜਾ ਗਾ ਇਸ ਭਰਤੀ ਨੂੰ ਬਚਾਉਣ ਦੇ ਲਈ, ਪੰਜਾਬ ਦੀ ਉਚੇਰੀ ਸਿੱਖਿਆ ਨੂੰ ਬਚਾਉਣ ਦੇ ਲਈ ਸੜਕਾਂ ਦੇ ਉੱਤੇ ਸਾਡੇ ਨਾਲ ਆਇਆ। ਹੁਣ ਅਸੀਂ ਫੇਰ ਆਉਣ ਵਾਲੇ ਜਿਹੜਾ ਜਿਹੜਾ ਸੋਮਵਾਰ ਅਗਲੇ ਹਫ਼ਤੇ ਦਾ ਆ ਰਿਹਾ ਹੈਗਾ, ਸੋਮਵਾਰ ਨੂੰ ਅਸੀਂ ਫੇਰ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਹਾਂ ਤੇ ਉੱਥੇ ਇੱਕ ਵੱਡਾ ਪ੍ਰੋਟੈਸਟ ਕਰਨ ਜਾ ਰਹੇ ਹਾਂਗੇ। ਤੇ ਉਹਦੇ ਲਈ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ, ਪੰਜਾਬ ਦੇ ਵਿੱਚ ਕੰਮ ਕਰਦੇ ਜਨਤਕ ਜਥੇਬੰਦੀਆਂ ਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਜਿਹੜਾ ਗਾ ਸਾਡੇ ਸਾਡਾ ਸਾਥ ਦਿਓ, ਤਾਂ ਕਿ ਅਸੀਂ ਜਿਹੜੀ ਪੰਜਾਬ ਦੀ ਉਚੇਰੀ ਸਿੱਖਿਆ ਹੈਗੀ ਇਹਨੂੰ ਬਚਾਉਣ ਦਾ ਜਿਹੜਾ ਕਦਮ ਪੁੱਟਿਆ ਗਿਆ ਸੀ, ਪੰਜਾਬ ਦੇ ਲੋਕਾਂ ਵੱਲੋਂ ਹੀ ਜਿਹੜਾ ਇਹ ਕਦਮ ਪੁੱਟਿਆ ਗਿਆ ਸੀਗਾ, ਤੇ ਪੰਜਾਬ ਦੇ ਲੋਕਾਂ ਵੱਲੋਂ ਜਿਹੜਾ ਕਦਮ ਪੁੱਟਿਆ ਗਿਆ ਸੀ, ਇਸ ਨੇ ਸਰਕਾਰ ਨੂੰ ਮਜਬੂਰ ਕੀਤਾ ਸੀਗਾ ਕਿ ਪੰਜਾਬ ਦੇ ਵਿੱਚ ਜਿਹੜੀ ਆ ਸਹਾਇਕ ਪ੍ਰੋਫੈਸਰਾਂ ਦੀ ਰੈਗੂਲਰ ਭਰਤੀ ਸਰਕਾਰੀ ਕਾਲਜਾਂ ਦੇ ਵਿੱਚ ਹੋਵੇ, ਜਿਹੜੀ ਭਰਤੀ ਕਿ ਪਿਛਲੇ ਤੀਹ ਸਾਲਾਂ ਤੋਂ ਬੰਦ ਪਈ ਸੀਗੀ। ਸੋ ਹੁਣ ਫੇਰ ਉਸੇ ਭਰਤੀ ਨੂੰ ਜਿਹੜਾ ਬਚਾਉਣ ਦੇ ਲਈ ਫੇਰ ਇੱਕ ਵਾਰ ਜਿਹੜਾ ਗਾ ਹੁਣ ਫੇਰ ਜਿਹੜੀ ਆ ਉਹ ਮੂਵਮੈਂਟ ਜਿਹੜੀ ਹੈਗੀ ਉਹ ਖੜੀ ਕਰਨ ਜਾ ਰਹੇ ਆ। ਉਸ ਉਹ ਮੂਵਮੈਂਟ ਪੰਜਾਬ ਦੇ ਵਿੱਚ ਜਿਹੜੀ ਲੈ ਕੇ ਜਾ ਰਹੇ ਹਾਂਗੇ। ਸੋ ਉਹਦੇ ਲਈ ਅਪੀਲ ਹੈਗੀ ਕਿ ਪੰਦਰਾਂ ਸਤੰਬਰ ਦਿਨ ਸੋਮਵਾਰ ਨੂੰ ਪੰਜਾਬ ਦੇ ਲੋਕ ਜਿਹੜਾ ਵੱਧ ਚੜ੍ਹ ਕੇ ਸਾਡੇ ਨਾਲ ਇਸ ਸਟਰਗਲ ਦੇ ਵਿੱਚ ਸਾਡਾ ਸਾਥ ਦੇਣ, ਤਾਂ ਕਿ ਪੰਜਾਬ ਦੇ ਵਿੱਚ ਜਿਹੜੇ ਪੰਜਾਬ ਦੇ ਸਰਕਾਰੀ ਕਾਲਜਾਂ ਦੇ ਵਿੱਚ ਜਿਹੜੇ ਗਰੀਬਾਂ ਦੇ ਬੱਚੇ ਪੜ੍ਹਦੇ ਨੇ, ਖਾਸ ਤੌਰ ਤੇ ਮਰਜੂ ਮਜ਼ਦੂਰ ਜਿਹੜੀ ਮਜ਼ਦੂਰ ਜਮਾਤ ਆ, ਉਹਦੇ ਵਿੱਚ ਉਹਦੇ ਵਿੱਚ ਨਿਮਨ ਕਿਸਾਨੀ ਹੈ, ਉਹਦੇ ਵਿੱਚ ਉਹਦੇ ਵਿੱਚ ਜਿਹੜੇ ਹੋਰ ਛੋਟੇ ਕਾਰੋਬਾਰੀ ਨੇ, ਛੋਟੇ ਦੁਕਾਨਦਾਰ ਨੇ, ਉਹਨਾਂ ਦੇ ਬੱਚੇ ਇਹਨਾਂ ਕਾਲਜਾਂ ਦੇ ਵਿੱਚ ਪੜ੍ਹਦੇ ਨੇ। ਇਹ ਉਹਨਾਂ ਦੀ ਸਿੱਖਿਆ ਦਾ ਸਵਾਲ ਹੈ। ਜੇ ਉਹਨਾਂ ਦੀ ਸਿੱਖਿਆ ਦਾ ਸਵਾਲ ਹੈ ਤਾਂ ਜਦੋਂ ਇੱਕ ਸਮੂਹ ਦੇ ਸਿੱਖਿਆ ਦਾ ਸਵਾਲ ਹੋਵੇ ਤਾਂ ਫਿਰ ਇਹ ਇੱਕ ਪੂਰੇ ਪੰਜਾਬ ਦਾ ਸਵਾਲ ਬਣ ਜਾਂਦਾ, ਪੰਜਾਬ ਦੀ ਐਜੂਕੇਸ਼ਨ ਦਾ ਸਵਾਲ ਬਣ ਜਾਂਦਾ ਗਾ। ਸੋ ਉਸ ਸਵਾਲ ਨੂੰ ਸਵਾਲ ਦੇ ਉੱਤੇ ਆਪਾਂ ਡਟ ਕੇ ਰਹਿਣਾ ਗਾ ਤੇ ਉਸ ਸਵਾਲ ਦੇ ਲਈ ਲੜਨਾ ਗਾ, ਉਸ ਸਵਾਲ ਦੇ ਜਵਾਬ ਦੇ ਲਈ ਲੜਨਾ ਗਾ ਤੇ ਪੰਜਾਬ ਦੀ ਵਿੱਚ ਜਿਹੜੀ ਉਚੇਰੀ ਸਿੱਖਿਆ ਦੀ ਹਾਲਤ ਆ ਉਹਨੂੰ ਸੁਧਾਰਨ ਦੇ ਲਈ, ਉਹਦੇ ਵਿੱਚ ਇੱਕ ਵੱਡਾ ਰੈਵੋਲੂਸ਼ਨ ਕਰਨ ਦੇ ਲਈ ਲੜਨਾ ਗਾ। ਸੋ ਪੰਜਾਬ ਦੇ ਲੋਕਾਂ ਨੂੰ ਫਿਰ ਤੋਂ ਵਾਰ-ਵਾਰ ਅਪੀਲ ਹੈਗੀ ਕਿ ਸਾਡਾ ਇਸ ਸਟਰਗਲ ਦੇ ਵਿੱਚ ਸਾਥ ਦਿਓ ਤੇ ਇਸੇ ਮਾਧਿਅਮ ਦੇ ਰਾਹੀਂ ਜਿਹੜੇ ਪੰਜਾਬ ਦੀ ਉਚੇਰੀ ਸਿੱਖਿਆ ਦੇ ਵਿੱਚ ਕੰਮ ਕਰ ਰਹੇ ਨੇ, ਹੋਰ ਜਨਤਕ ਜਥੇਬੰਦੀਆਂ ਜਾਂ ਪੰਜਾਬ ਦੀਆਂ ਮੁਲਾਜ਼ਮ ਜਥੇਬੰਦੀਆਂ ਕੰਮ ਕਰ ਰਹੀਆਂ ਨੇ, ਜਿਹਦੇ ਵਿੱਚ ਅਧਿਆਪਕ ਜਥੇਬੰਦੀਆਂ ਨੇ, ਜਿਹਦੇ ਵਿੱਚ ਨਾਨ ਟੀਚਿੰਗ ਜਿਹੜੇ ਕਰਮਚਾਰੀ ਨੇ ਉਹਨਾਂ ਦੀਆਂ ਜਥੇਬੰਦੀਆਂ ਨੇ, ਜਿਹਦੇ ਵਿੱਚ ਵਿਦਿਆਰਥੀ ਜਥੇਬੰਦੀਆਂ ਨੇਗੀਆਂ, ਉਹਨਾਂ ਸਾਰਿਆਂ ਨੂੰ ਅਸੀਂ ਅਪੀਲ ਕਰ ਰਹੇ ਹਾਂਗੇ ਕਿ ਆਓ ਆਪਾਂ ਇੱਕ ਮੰਚ ਤੇ ਹੋ ਕੇ, ਆਓ ਆਪਾਂ ਇਕੱਠੇ ਹੋ ਕੇ ਜਿਹੜਾ ਪੰਜਾਬ ਦੀ ਉਚੇਰੀ ਸਿੱਖਿਆ ਨੂੰ ਬਚਾਈਏ ਤੇ ਜਿਹੜੀ ਪੰਜਾਬ ਦੇ ਵਿੱਚ ਰੈਗੂਲਰ ਭਰਤੀਆਂ ਨੇਗੀਆਂ, ਜਿਹੜੀ ਰੈਗੂਲਰ ਭਰਤੀ ਜਿਹੜੀ ਗਿਆਰਾਂ ਸੌ ਅਠਵੰਜਾ ਨਿਕਲੀ ਹੈ, ਇਹਨੂੰ ਬਚਾਈਏ ਤੇ ਹੋਰ ਵੀ ਜਿਹੜੀਆਂ ਭਰਤੀਆਂ ਜਿਹੜੀਆਂ ਦੇ ਤਾਂ ਕਿ ਰਾਹ ਖੁੱਲ ਸਕਣ, ਤਾਂ ਕਿ ਯੂਨੀਵਰਸਿਟੀਆਂ ਦੇ ਵਿੱਚ, ਸਰਕਾਰੀ ਕਾਲਜਾਂ ਦੇ ਵਿੱਚ ਜਿਹੜੇ ਹੋਰ ਵੀ ਕਾਲਜ ਨੇਗੇ ਉਹਨਾਂ ਦੇ ਵਿੱਚ ਵੀ ਰੈਗੂਲਰ ਭਰਤੀਆਂ ਹੋ ਸਕਣ। ਸੋ ਅਪੀਲ ਹੈ ਸਾਰੇ ਸਾਥੀਆਂ ਸਾਰੇ ਸਾਥੀਆਂ ਨੂੰ, ਸਾਰੇ ਦੋਸਤਾਂ ਨੂੰ, ਸਾਰੇ ਪੰਜਾਬ ਦੇ ਲੋਕਾਂ ਨੂੰ ਕਿ ਸੋਮਵਾਰ ਨੂੰ ਜ਼ਰੂਰ ਸਾਡਾ ਵੱਧ ਚੜ੍ਹ ਕੇ ਸਾਥ ਦਿਓ। ਸ਼ੁਕਰੀਆ ਜੀ।